ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਕਰ ਰਹੇ ਹਾਂ। ਛੇਵੀਂ ਪੌੜ ਛੇਵੀਂ ਵਾਰ ਦੀਆਂ ਦਸ ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਸਨ। ਚਰਨ ਕਮਲ ਮਕਰੰਦ ਰਸ ਹੋਏ, ਭਵਰ ਲੈ ਵਾਸ ਲੁਭਾਵੈ। ਗੁਰੂ ਦੇ ਚਰਨਾਂ ਚਰਨਾਰ ਬਿੰਦ ਦੇ ਮਕਰੰਦ ਦੇ ਰਸਪੁਰ ਭਵਰ ਹੋ ਕੇ ਵਾਸਨਾ ਵਿਖੇ ਲੁਭਾਏਮਨ ਹੁੰਦੇ ਹਨ। ਈੜਾ ਪਿੰਗਲਾ ਸੁਖਮਨਾ ਲੰਘ ਤ੍ਰਿਬੇਣੀ ਨਿਜ ਘਰ ਆਵੈ। ਈੜਾ ਆਦਿ ਤਿੰਨ ਨਾੜੀਆਂ ਦੀ ਤ੍ਰਿਬੇਣੀ ਨੂੰ ਲੰਘ ਕਰਕੇ ਤਿਆਗ ਕੇ ਆਪਣੇ ਸਰੂਪ ਵਿਖੇ ਆਉਂਦੇ ਹਨ। ਸਾਹੇ ਸਾਹੇ ਮਨ ਪਵਨ ਲਿਵ, ਸੋਹੰਗ ਹੰਸਾ ਜਪੈ ਜਪਾਵੈ। ਸਵਾਸ ਸਵਾਸ ਮਨ ਤੇ ਪ੍ਰਾਣਾਂ ਦੀ ਤਾਰ ਲਾ ਕਰਕੇ ਸੋਹੰਗ ਅਤੇ ਹੰਸਾਂ ਦਾ ਜਾਪ ਜਪਦੇ ਹਨ। ਜਨਮ ਸਾਖੀ ਵਿੱਚ ਦੱਸਿਆ ਹੈ ਕਿ ਮਰਦਾਨਾ ਇਸ ਜਾਪ ਨਾਲ ਡੁੱਬ ਚੱਲਿਆ ਸੀ। ਕੇਵਲ ਗੁਰੂ ਨਾਨਕ ਜੀ ਨੂੰ ਇਹ ਮੰਤਰ ਸੋਝਿਆ ਸੀ, ਇਸ ਲਈ ਜਾਪ ਵੇਲੇ ਆਪੋ ਆਪਣੇ ਅਧਿਕਾਰ ਦੀ ਪਰਖ ਜ਼ਰੂਰੀ ਹੈ। ਸੋਹੰਗ ਗੁਰਮਤਿ ਵਿੱਚ ਵਾਹਿਗੁਰੂ ਪਦ ਵਾਂਗ ਗੁਰ ਅਚਰਜ ਰੂਪ ਅਨੂਪ ਲਿਵ ਗੰਧ ਸੁਗੰਧ ਅਵੇਸ ਮਚਾਵੈ। ਲਿਵ ਦਾ ਅਨੂਪੰ ਰੂਪ ਅਚਰਜ ਹੈ ਤੇ ਖੁਸ਼ਬੂ ਦੇ ਸਮਾਉਣ ਵਾਂਗੂ ਸੁਗੰਧ ਮਚਾ ਦਿੰਦਾ ਹੈ। ਸੁਖ ਸਾਗਰ ਚਰਨਾਰ ਬਿੰਦ ਸੁਖ ਸੰਪਟ ਵਿੱਚ ਸਹਿਜ ਸਮਾਵੈ। ਸੁੱਖਾਂ ਦੇ ਸਮੁੰਦਰ ਚਰਨ ਕਮਲ ਰੂਪੀ ਗੁਰ ਸੰਪਟ ਵਿਖੇ ਸਹਿਜ ਨਾਲ ਸਮਾਉਂਦੇ ਹਨ। ਗੁਰਮੁਖ ਸੁਖ ਫਲ ਪਿਰਮ ਰਸ ਦੇਹ ਬਦੇਹ ਪਰਮ ਪਦ ਪਾਵੈ। ਗੁਰਮੁਖ ਜਦੋਂ ਪਿਰਮ ਰਸ ਦੇ ਸੁਖ ਫਲ ਨੂੰ ਪਾ ਕਰਕੇ ਦੇਹ ਤੋਂ ਵਿਦੇਹ ਮੁਕਤ ਹੁੰਦੇ ਹਨ, ਤਦ ਪਰਮ ਪਦ ਨੂੰ ਪਾਉਂਦੇ ਹਨ। ਸਾਧ ਸੰਗਤ ਮਿਲ ਅਲਖ ਲਖਾਵੈ। ਅਜਿਹੇ ਸਾਧ ਸੰਗਤ ਦੇ ਮਿਲਣ ਕਰਕੇ ਅਲਖ ਦੀ ਲਖਤਾ ਹੁੰਦੀ ਹੈ। ਗੁਰਮੁਖ ਹੱਥ ਸਖਤ ਹਨ, ਸਾਧ ਸੰਗਤ ਗੁਰ ਕਾਰ ਕਮਾਵੈ। ਜਿਹੜੇ ਸਾਧ ਸੰਗਤ ਤੇ ਗੁਰਾਂ ਦੀ ਕਾਰ ਸੇਵਾ ਕਰਦੇ ਹਨ, ਪਾਣੀ ਪੱਖਾ ਪੀਹਣਾ ਪੈਰ ਧੋਏ ਚਰਨਾ ਮਤ ਪਾਵੈ। ਪੱਖਾ ਝੱਲਦੇ ਲੰਗਰ ਵਾਸਤੇ ਚੱਕੀ ਫੇਂਹਦੇ, ਪਾਣੀ ਢੋਂਦੇ, ਪੈਰ ਧੋ ਕੇ ਚਰਨਾਮ੍ਰਿਤ ਮੁਖ ਵਿੱਚ ਪਾਉਂਦੇ ਹਨ। ਗੁਰਬਾਣੀ ਲਿਖ ਪੋਥੀਆ ਤਾਲ ਮਿਰਦੰਗ ਰਬਾਬ ਵਜਾਵੈ। ਗੁਰਬਾਣੀ ਦੀਆਂ ਪੋਥੀਆਂ ਲਿਖ ਕੇ ਵੰਡਦੇ ਹਨ, ਕੈਂਸੀਆਂ ਮਿਰਦੰਗ ਆਦਿ ਵਜਾਉਂਦੇ ਹਨ। ਨਮਸਕਾਰ ਡੰਡੌਤ ਕਰ ਗੁਰ ਭਾਈ ਗਲ ਮਿਲ ਗਲ ਲਾਵੈ। ਮੱਥਾ ਟੇਕ ਕੇ ਗੁਰ ਭਾਈਆਂ ਨੂੰ ਗਲ ਵਕੜੀ ਪਾਉਂਦੇ। ਕਿਰਤ ਵਿਰਤ ਕਰ ਧਰਮ ਦੀ ਹੱਥੋਂ ਦੇ ਕਹਿ ਭਲਾ ਮਨਾਵੈ। ਧਰਮ ਦੀ ਕਿਰਤ ਕਰਕੇ ਉਪਜੀਵਕਾ ਤੋਰਦੇ ਹਨ, ਹੱਥੋਂ ਦਾਨ ਦੇ ਕੇ ਭਲਾ ਸਮਝਦੇ ਹਨ। ਪਾਰਸ ਪਰਸ ਅਪਰਸ ਹੋਏ, ਪਰ ਧਨ ਪਰ ਧਨ ਹੱਥ ਨਾ ਲਾਵੈ। ਚਰਨ ਰੂਪ ਪਾਰਸ ਨੂੰ ਪਰਸ ਕੇ ਆਪ ਅਪਰਸ ਹੋ ਕਰਕੇ ਪਰਾਈ ਇਸਤਰੀ ਜਾਂ ਪਰਾਏ ਧਨ ਨੂੰ ਹੱਥ ਨਹੀਂ ਲਾਉਂਦੇ। ਗੁਰਸਿੱਖ ਗੁਰਸਿੱਖ ਪੂਜ ਕੈ ਭਾਏ ਭਗਤ ਭੈ ਭਾਣਾ ਭਾਵੈ।
ਗੁਰਮੁਖਾਂ ਤੇ ਗੁਰਸਿੱਖਾਂ ਦੇ ਚਰਨ ਪੂਜ ਕੇ ਪ੍ਰੇਮਾ ਭਗਤੀ ਭੈ ਅਤੇ ਭਾਣੇ ਨੂੰ ਮਿੱਠਾ ਮੰਨਦੇ ਹਨ। ਆਪ ਗਵਾਏ ਨਾ ਆਪ ਗਣਾਵੈ, ਆਪਾ ਭਾਉ ਨੂੰ ਦੂਰ ਕਰਕੇ ਆਪਣਾ ਆਪ ਨਹੀਂ ਜਣਾਉਂਦੇ, ਉਹਨਾਂ ਗੁਰਮੁਖਾਂ ਦੇ ਹੱਥ ਸਫਲ ਹਨ। ਭਾਵ ਇਉਂ ਵੀ ਕਹਿੰਦੇ ਹਨ ਕਿ ਹੱਥ ਤਾਂ ਸਫਲ ਹਨ ਜਾਂ ਇਹ ਇਹ ਕੁਝ ਕਰਨ ਹੋਰ ਅੱਗੇ ਕਾਰਾਂ ਗਿਣੀਆਂ ਹਨ। ਹੱਥ ਤਾਂ ਪਰਸ ਕਿਅਥ, ਹੱਥ ਲੱਗੈ ਗੁਰ ਅਮਰ ਪੈ। ਗੁਰਮੁਖ ਪੈਰ ਸਕਾਰਥੀ ਗੁਰਮੁਖ ਮਾਰਗ ਚਾਲ ਚਲੰਦੇ। ਉਹਨਾਂ ਗੁਰਮੁਖਾਂ ਦੇ ਪੈਰ ਸਫਲ ਹਨ ਜਿਹੜੇ ਗੁਰਮੁਖਾਂ ਦੇ ਮਾਰਗ ਆਪ ਚੱਲਦੇ ਹਨ ਔਰ ਹੋਰਨਾਂ ਨੂੰ ਚਲਾਉਂਦੇ ਹਨ। ਗੁਰੂ ਦੁਆਰੈ ਜਾਨ ਚੱਲ ਸਾਧ ਸੰਗਤ ਚੱਲ ਜਾਏ ਬਹੰਦੇ। ਗੁਰੂ ਜੀ ਦੇ ਦਰਬਾਰ ਵਿਖੇ ਜਾ ਕੇ ਸ਼ਬਦ ਸੁਣਨ ਦੇ ਲਈ ਸਾਧ ਸੰਗਤ ਵਿਖੇ ਬੈਠਦੇ ਹਨ। ਧਾਵਨ ਪਰ ਉਪਕਾਰ ਨੂੰ ਗੁਰਸਿੱਖਾਂ ਨੂੰ ਗੁਰਸਿੱਖਾਂ ਨੂੰ ਖੋਜ ਲਹੰਦੇ। ਪਰਉਪਕਾਰ ਦੇ ਕੰਮਾਂ ਲਈ ਭਾਵੇਂ ਕਿੰਨਾ ਹੀ ਪੈਂਡਾ ਕਿਉਂ ਨਾ ਹੋਵੇ, ਦੌੜ ਕੇ ਜਾਂਦੇ ਹਨ, ਗੁਰਸਿੱਖਾਂ ਨੂੰ ਢੂੰਡ ਕੇ ਲੱਭਦੇ ਹਨ। ਦੁਬਿਧਾ ਪੰਥ ਨਾ ਧਾਵਣੀ, ਮਾਇਆ ਵਿੱਚ ਉਦਾਸ ਰਹੰਦੇ। ਦੁਬਿਧਾ ਦੇ ਪੰਥ ਅਨਮਤਾਂ ਵਿੱਚ ਨਹੀਂ ਜਾਂਦੇ, ਮਾਇਆ ਵਿੱਚ ਉਦਾਸ ਰਹਿੰਦੇ ਹਨ। ਜਿਹਾ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਨ ਨਾ ਜਾਈ, ਬੰਦ ਖਲਾਸੀ ਬੰਦਗੀ ਵਿਰਲੇ ਕੇਈ ਹੁਕਮੀ ਬੰਦੇ। ਬੰਦਗੀ ਵਾਲਿਆਂ ਦੀ ਬੰਦੇ ਤੋਂ ਖਲਾਸੀ ਹੁੰਦੀ ਹੈ, ਪਰੰਤੂ ਹੁਕਮ ਦੇ ਬੰਦੇ ਦਾਸ ਕੋਈ ਵਿਰਲੇ ਹੀ ਬੰਦੇ ਹਨ। ਗੁਰਸਿੱਖਾਂ ਪਰ ਦੱਖਣਾ ਪੈਰੀ ਪੈ ਰਹਿਰਾਸ ਕਰਨ ਦੇ, ਗੁਰਸਿੱਖਾਂ ਦੀ ਪਰਕਰਮਾ ਕਰਕੇ ਪੈਰੀ ਪੈ ਕੇ ਨਿਮਰਤਾ ਦੀ ਰਹੋ ਰੀਤ ਜਾਂ ਪ੍ਰੀਤ ਕਰਦੇ ਹਨ। ਗੁਰ ਚੇਲੇ ਪਰਚੈ ਪਰਚੰਦੇ, ਗੁਰ ਚੇਲੇ ਦੇ ਪਰਚੇ ਪ੍ਰੇਮ ਵਿਖੇ ਪਰਚ ਰਹੇ ਹਨ। ਗੁਰ ਸਿੱਖਾਂ ਮਨ ਪਰਗਾਸ ਹੈ, ਪ੍ਰੇਮ ਪਿਆਲਾ ਅਜਰ ਜਰੰਦੇ। ਜਿਨ੍ਹਾਂ ਗੁਰਸਿੱਖਾਂ ਦੇ ਮਨ ਵਿੱਚ ਗਿਆਨ ਹੈ, ਪ੍ਰਕਾਸ਼ ਹੈ, ਉਹ ਪ੍ਰੇਮ ਦਾ ਪਿਆਲਾ ਜੋ ਅਜਰ ਵਸਤੂ ਹੈ, ਜਰ ਜਾਂਦੇ ਹਨ। ਪਾਰ ਬ੍ਰਹਮ ਪੂਰਨ ਪਾ ਬ੍ਰਹਮ ਬ੍ਰਹਮ ਬਿਬੇਕੀ ਧਿਆਨ ਧਰੰਦੇ। ਉਹ ਬ੍ਰਹਮ ਵਿਵੇਕੀ ਪੁਰਖ ਪੂਰਨ ਬ੍ਰਹਮ ਪਾਰ ਬ੍ਰਹਮ ਦਾ ਮਨ ਕਰਕੇ ਧਿਆਨ ਧਰਦੇ ਹਨ। ਸ਼ਬਦ ਸੁਰਤ ਲਿਵ ਲੀਨ ਹੋਏ ਅਕਥ ਕਥਾ ਗੁਰ ਸ਼ਬਦ ਸੁਣੰਦੇ। ਸ਼ਬਦ ਦੀ ਗਿਆਨ ਦੀ ਸਮਾਧ ਵਿਖੇ ਮਗਨ ਹੋ ਕੇ ਕੰਨਾਂ ਨਾਲ ਗੁਰੂ ਦੀ ਬਾਣੀ ਦੀ ਅਕਥ ਕਥਾ ਸੁਣਦੇ ਹਨ। ਭੂਤ ਭਵਿੱਖੋਂ ਭਵਿੱਖੋਂ ਉਚਾਰਨ ਕਰਨਾ ਬਿੰਦੀ ਦੇ ਨਾਲ। ਭੂਤ ਭਵਿੱਖੋਂ ਵਰਤਮਾਨ ਅਬਗਤ ਗਤ ਅਤ ਅਲਖ ਲਖੰਦੇ। ਫਲ ਇਹ ਕਿ ਭੂਤ ਭਵਿੱਖਤ ਅਤੇ ਵਰਤਮਾਨ ਵਿਖੇ ਜੋ ਅਤ ਅਬਗਤ ਗਤੀ ਹੈ ਕਿ ਜਿਸ ਨੂੰ ਕੋਈ ਵੀ ਨਾ ਲਖ ਸਕਣ, ਬ੍ਰਹਮ ਵਿਵੇਕੀ ਲਖ ਲੈਂਦੇ ਹਨ। ਮੰਨੈ ਸਗਲ ਭਵਨ ਕੀ ਸੁਧ, ਮੰਨਣ ਕਰਨ ਵਾਲਿਆਂ ਨੂੰ ਸਾਰਿਆਂ ਬ੍ਰਹਮੰਡਾਂ ਦੀ ਖਬਰ ਹੋ ਜਾਂਦੀ ਹੈ। ਗੁਰਮੁਖ ਸੁਖ ਫਲ ਅਛਲ ਛਲ ਅਛਲ ਨਹੀਂ ਕਹਿਣਾ, ਅਛਲ ਛਲ, ਭਗਤ ਵਛਲ ਕਰ ਅਛਲ ਛਲੰਦੇ। ਗੁਰਮੁਖਾਂ ਨੂੰ ਆਤਮ ਸੁੱਖ ਫਲ ਦੀ ਪ੍ਰਾਪਤੀ ਹੁੰਦੀ ਹੈ। ਛਲੇ ਜਾਣ ਤੋਂ ਅਛਲ ਰਹਿੰਦੇ ਹਨ ਤੇ ਭਗਤ ਵਛਲ ਭਗਵਾਨ ਦੀ ਦਇਆ ਨਾਲ ਅਛਲ ਜੋ ਕਾਮਾਦ ਵਿਖਾਏ ਹਨ, ਉਹਨਾਂ ਨੂੰ ਛਲ ਲੈਂਦੇ ਹਨ। ਭਵਜਲ ਅੰਦਰ ਬੋਹਿਥ ਇਕਸ ਪਿੱਛੇ ਲਗ ਤਰੰਦੇ। ਜੇਕਰ ਜਲ ਸਾਗਰ ਵਿਖੇ ਜਹਾਜ਼ ਤਿਵੇਂ ਸੰਸਾਰ ਵਿਖੇ ਐਸੇ ਇੱਕ ਪਿੱਛੇ ਲੱਖਾਂ ਤਰ ਜਾਂਦੇ ਹਨ। ਪਰਉਪਕਾਰੀ ਮਿਲਨ ਹਸੰਦੇ, ਪਰਉਪਕਾਰੀ ਲੋਕ ਸਦਾ ਖਿੜੇ ਮੱਥੇ ਮਿਲਦੇ ਹਨ। ਬਾਵਨ ਚੰਦਨ ਆਖੀਐ ਬਹਿਲੇ ਬਿਸੀਅਰ ਤਿਸ ਲਪਟਾਹੀ। ਕਹਿੰਦੇ ਬਾਵਨ ਚੰਦਨ ਜੋ ਕਹੀਦਾ ਹੈ, ਉਸ ਨਾਲ ਬਾਹਲੇ ਸੱਪ ਚੰਬੜੇ ਹੋਏ ਹੁੰਦੇ ਹਨ। ਭਾਵ ਇਹ ਕਿ ਉਹ ਸੱਪਾਂ ਦਾ ਤਮੋ ਗੁਣੀ ਨਹੀਂ ਗ੍ਰਹਿਣ ਕਰਦਾ। ਪਾਰਸ ਅੰਦਰ ਪੱਥਰਾ ਪੱਥਰ ਪਾਰਸ ਹੋਏ ਨਾ ਜਾਹੀ। ਪਾਰਸ ਪੱਥਰਾਂ ਦੇ ਵਿੱਚ ਰਹਿੰਦਾ ਹੈ, ਪਰੰਤੂ ਪਾਰਸ ਆਪ ਪੱਥਰ ਦਾ ਗੁਣ ਨਹੀਂ ਧਾਰਦਾ। ਮਣੀ ਜਿੰਨਾ ਸੱਪਾਂ ਸਿਰੀ ਓਏ ਭੇ ਸੱਪਾਂ ਵਿੱਚ ਫਿਰਾਹੀ। ਸੱਪਾਂ ਉਚਾਰਨ ਕਰਨਾ। ਜਿਨ੍ਹਾਂ ਸੱਪਾਂ ਦੇ ਸਿਰਾਂ ਵਿਖੇ ਮਣੀਆਂ ਹਨ, ਉਹ ਵੀ ਸੱਪਾਂ ਵਿੱਚ ਹੀ ਫਿਰਦੇ ਹਨ, ਪਰੰਤੂ ਆਪਣਾ ਗੁਣ ਹੀ ਰੱਖਦੇ ਹਨ। ਭਾਵ ਸਤਸੰਗੀ ਲੋਕ ਕੁਸੰਗੀਆਂ ਦਾ ਗੁਣ ਨਹੀਂ ਧਾਰਦੇ। ਲਹਿਰੀ ਅੰਦਰ ਹੰਸਲੇ ਮਾਣਕ ਮੋਤੀ ਚੁਗ ਚੁਗ ਖਾਹੀ। ਮਾਨ ਸਰੋਵਰ ਲਹਿਰਾਂ ਦੇ ਅੰਦਰ ਹੰਸ ਮਾਣਕ ਮੋਤੀ ਹੀ ਚੁਗ ਚੁਗ ਕੇ ਖਾਂਦੇ ਹਨ, ਭਾਵ ਗੁਣ ਗ੍ਰਹਿਣ ਕਰਦੇ ਹਨ। ਜਿਉ ਜਲ ਕਵਲ ਅਲਿਪਤ ਹੈ ਘਰ ਬਾਰੀ ਗੁਰਸਿੱਖ ਤਿਵਾਹੀ। ਜੇਕਰ ਪਾਣੀ ਵਿੱਚ ਕਮਲ ਅਲੇਪ ਰਹਿੰਦਾ ਹੈ, ਘਰ ਬਾਰੀ ਸਿੱਖ ਉਸ ਪ੍ਰਕਾਰ ਰਹਿੰਦੇ ਹਨ। ਆਸਾ ਵਿੱਚ ਨਿਰਾਸ਼ ਹੋਏ ਜੀਵਨ ਮੁਕਤ ਜੁਗਤ ਜੀਵਾਹੀ। ਆਸਾ ਦੇ ਵਿੱਚ ਹੀ ਨਿਰਾਸ਼ ਹੋ ਕੇ ਜੀਵਨ ਮੁਕਤਾ ਦੀ ਤਰ੍ਹਾਂ ਜੀਵਨ ਬਤੀਤ ਕਰਦਾ ਹੈ। ਸਾਧ ਸੰਗਤ ਕਿਤ ਮੋਹਿ ਸਾਲਾਹੀ। ਸਾਧ ਸੰਗਤ ਦੀ ਮਹਿਮਾ ਕਿਸ ਮੁਖ ਦੇ ਨਾਲ ਸਲਾਹੁਣਾ ਕਰੀਏ। ਸੋ ਸੰਗਤ ਜੀ, ਛੇਵੀਂ ਵਾਰ ਚੱਲ ਰਹੀ ਤੇ ਪੰਦਰਾਂ ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਨੇ। ਪਿਛਲੇ ਭਾਗ ਸਾਰੇ ਪਲੇਲਿਸਟ ਵਿੱਚ ਪਏ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।